ਆਮ ਆਦਮੀ ਪਾਰਟੀ ਦੀ ਮੀਟਿੰਗ ਲੋਕ ਸਭਾ ਚੋਣਾਂ ਦੇ ਸਬੰਧ ਵਿੱਚ ਬਲਦੇਵ ਸਿੰਘ ਜੌਹਲ ਮੈਂਬਰ ਪੰਚਾਇਤ ਅਤੇ ਲਵਰਾਜ ਸਿੰਘ ਰੰਧਾਵਾ ਦੀ ਪ੍ਰਧਾਨਗੀ ਹੇਠ ਪਿੰਡ ਤਲਵੰਡੀ ਨਾਹਰ ਵਿਖੇ ਬਲਦੇਵ ਸਿੰਘ ਜੌਹਲ ਮੈਂਬਰ ਪੰਚਾਇਤ ਦੇ ਗ੍ਰਹਿ ਵਿਖੇ ਹੋਈ, ਜਿਸ ਵਿੱਚ ਕੁਲਦੀਪ ਸਿੰਘ ਧਾਲੀਵਾਲ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਬਲਦੇਵ ਸਿੰਘ ਜੌਹਲ ਅਤੇ ਲਵਰਾਜ ਸਿੰਘ ਰੰਧਾਵਾ ਨੇ ਧਾਲੀਵਾਲ ਨੂੰ ਯਕੀਨ ਦਿਵਾਇਆ ਕਿ ਅਸੀਂ ਭਾਰੀ ਬਹੁਮਤ ਨਾਲ ਕੁਲਦੀਪ ਸਿੰਘ ਧਾਲੀਵਾਲ ਨੂੰ ਜਿਤਾ ਕੇ ਭੇਜਾਂਗੇ। ਇਸ ਮੌਕੇ ਨਰਿੰਦਰ ਸਿੰਘ ਜੌਹਲ, ਹਰਿੰਦਰ ਸਿੰਘ ਭੁੱਲਰ ਨਿਜ਼ਾਮਪੁਰਾ, ਬਲਵਿੰਦਰ ਸਿੰਘ ਸ਼ੇਖੋ ਆਦਿ ਹਾਜ਼ਰ ਸਨ। Wattan Di Mitti NEWS CHANNEL ਦੀ ਇੱਕ ਵਿਸ਼ੇਸ਼ ਰਿਪੋਰਟ, ਅਜਨਾਲਾ।
ਹੁਣ ਮੈਂ ਸਰਦਾਰ ਨਰਿੰਦਰ ਸਿੰਘ ਜੌਹਲ ਨੂੰ ਬੇਨਤੀ ਕਰਾਂਗਾ ਕਿ ਉਹ ਧਾਲੀਵਾਲ ਸਾਹਿਬ ਨੂੰ ਸਰੋਪਾ ਪਾਉਣ।
ਲਵਰਾਜ ਸਿੰਘ ਰੰਧਾਵਾ ਜੀ, ਉਹ ਵੀ ਸਰੋਪਾ ਭੇਟ ਕਰਨ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜੌਹਲ ਸਾਹਿਬ ਬਹੁਤ ਵਧੀਆ ਬੋਲੇ ਸੀਗੇ, ਬੜੇ ਵਧੀਆ ਅੰਕੜੇ ਉਹਨਾਂ ਨੇ ਦਿੱਤੇ, ਤੁਹਾਨੂੰ ਸਮਝਾਇਆ ਸਾਰਾ। ਦੇਸ਼ ਦੀ ਜੋ ਹਾਲਤ ਹੈ, ਦੇਸ਼ ਕਿੱਧਰ ਜਾ ਰਿਹਾ, ਦੇਸ਼ ਦੀ ਹਾਲਤ ਇਸ ਵੇਲੇ ਬਹੁਤ ਮਾੜੀ ਹੈ। ਮੈਂ ਬਸ ਤੁਹਾਨੂੰ ਦੋ ਚੀਜ਼ਾਂ ਕਹਿਣੀਆਂ, ਬਹੁਤ ਲੰਬਾ ਨਹੀਂ ਬੋਲਣਾ, ਕਿਉਂਕਿ ਹੁਣ ਤਾਂ ਕੀ ਕਹਿੰਦੇ ਨੇ, ਜਿੱਦਾਂ ਕਣਕ ਪੱਕ ਗਈ, ਹੁਣ ਤਾਂ ਫਸਲ ਪੱਕੀ ਹੈ, ਹੁਣ ਤਾਂ ਸਾਂਭਣ ਵਾਲੀ ਗੱਲ ਹੈ। ਅਗਲੇ 3-4 ਦਿਨ ਚ ਆਪਾਂ ਸਾਂਭਣੀ ਹੈ। ਲੋਕ ਸਭਾ ਜਿਹੜਾ, ਮੇਰੀ ਗੱਲ ਥੋੜ੍ਹੀ ਧਿਆਨ ਨਾਲ ਸੁਣਿਓ। ਲੋਕ ਸਭਾ ਇਸ ਦੇਸ਼ ਦਾ ਸਭ ਤੋਂ ਉੱਪਰਲਾ ਸੰਵਿਧਾਨਕ ਸਦਨ ਹੈ, ਜਿੱਥੇ ਬੈਠ ਕੇ ਦੇਸ਼ ਦੇ ਭਵਿੱਖ ਦਾ ਫੈਸਲਾ ਹੁੰਦਾ, ਉੱਥੇ ਬੈਠ ਕੇ ਦੇਸ਼ ਦੇ ਕਾਇਦਾ ਕਾਨੂੰਨ ਬਣਦੇ। ਪਰ ਤੁਸੀਂ ਕੈਲਕੂਲੇਟ ਕਰੋ ਕਿ 140 ਕਰੋੜ ਆਬਾਦੀ ਹਿੰਦੁਸਤਾਨ ਦੀ, ਸਾਰੇ ਦੇਸ਼ ਦੀ, ਤੇ ਸਾਰੇ ਦੇਸ਼ ਚੋਂ ਮੈਂਬਰ ਕਿੰਨੇ ਬਣਦੇ? ਸਿਰਫ 543। 543 ਬੰਦੇ ਦੇਸ਼ ਨੂੰ ਚਲਾਉਂਦੇ, ਚਾਹੇ ਉਹ ਰੂਲਿੰਗ ਪਾਰਟੀ ਦੇ ਹੁੰਦੇ ਆ, ਚਾਹੇ ਉਹ ਵਿਰੋਧੀ ਚ ਹੁੰਦੇ ਆ, ਫੈਸਲੇ ਉੱਥੇ ਹੁੰਦੇ। ਇਸ ਕਰਕੇ ਵੋਟ ਪਾਉਣ ਤੋਂ ਪਹਿਲਾਂ ਇਹ ਹਜ਼ਾਰ ਵਾਰ ਸੋਚਣਾ ਕਿ ਇਸ ਸਦਨ ਦੇ ਵਿੱਚ ਉਹ ਬੰਦੇ ਭੇਜੇ ਜਾਣ। ਜਿੱਦਾਂ ਤੁਸੀਂ ਲੋਕ ਸਭਾ ਦੀ ਕਾਰਵਾਈ ਦੇਖਿਆ ਕਰੋ, ਬੰਗਾਲ ਵਾਲੇ ਐਮਪੀ ਕਿੱਦਾਂ ਲੜਦੇ, ਕੇਰਲਾ ਵਾਲੇ ਐਮਪੀ ਆਪਣੇ ਸਟੇਟ ਵਾਸਤੇ ਕਿੱਦਾਂ ਲੜਦੇ, ਤਾਮਿਲਨਾਡੂ ਵਾਲੇ, ਤੇਲੰਗਾਨਾ ਵਾਲੇ, ਉੱਥੋਂ ਵਾਲੇ ਲੀਡਰ ਆਪਣੇ ਸਟੇਟ ਦੀ ਲੜਾਈ ਬਹੁਤ ਬਖੂਬੀ ਲੜਦੇ ਆ।
ਜਿੱਦਾਂ ਮੈਂ ਤੁਹਾਨੂੰ ਵਿਧਾਨ ਸਭਾ ਤੋਂ ਪਹਿਲਾਂ ਕਹਿੰਦਾ ਸੀ, ਇੱਕ ਵਾਰ ਮੈਨੂੰ ਚੁਣ ਦਿਓ, ਫੇਰ ਤੁਸੀਂ ਦੇਖਿਓ। ਆਹ ਜਿਹੜੇ 50 ਸਾਲ ਅਜਨਾਲੇ ਤੇ ਰਾਜ ਕਰਦੇ ਰਹੇ, ਮੇਰਾ ਖਿਆਲ 50 ਸਾਲਾਂ 'ਚ 50 ਕਰੋੜ ਰੁਪਈਆ ਨਹੀਂ ਲਿਆ ਸਕੇ। ਆਪਾਂ 2 ਸਾਲਾਂ 'ਚ 320 ਕਰੋੜ ਰੁਪਈਆ ਲਏ, 2 ਸਾਲਾਂ ਦੇ ਵਿੱਚ। ਇਹ ਨਿੱਕੀ ਜਿਹੀ ਗੱਲ ਨਹੀਂ ਹੈ। ਆਹ ਸੜਕਾਂ ਦੇਖੋ ਕਿੱਦਾਂ ਬਣ ਰਹੀਆਂ, ਅਜੇ ਤਾਂ ਬਹੁਤ ਬਣ ਰਹੀਆਂ। ਇਸ ਤੋਂ ਬਾਅਦ ਦੇਖੋ ਕਿੱਦਾਂ ਮਿਸਤਰੀ ਲੱਗਦੇ ਆ। ਜਿੱਦਾਂ ਇਲੈਕਸ਼ਨ ਹੋ ਗਈ, ਮੈਂ ਬਹੁਤ ਪੈਸਾ ਮਨਜ਼ੂਰ ਕਰਾਇਆ, ਤੁਸੀਂ ਘਬਰਾਓ ਨਾ। ਅਜਨਾਲਾ ਬਦਲ ਦਿਆਂਗੇ, ਹੁਣ ਅਜਨਾਲਾ ਬਦਲਾਂਗੇ, ਫਿਰ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਬਹੁਤ ਕੰਮ ਹੋਣ ਵਾਲੇ। ਵੱਡੀ ਜ਼ਿੰਮੇਵਾਰੀ ਦਿੱਤੀ ਮਾਨ ਸਾਹਿਬ ਨੇ, ਨੌ ਹਲਕਿਆਂ ਦੀ ਹੈ, ਪਰ ਆਪਾਂ ਨਿਭਾਵਾਂਗੇ, ਤੁਹਾਡੇ ਸਹਿਯੋਗ ਦੇ ਨਾਲ ਆਪਾਂ ਨਿਭਾਵਾਂਗੇ। ਸੋ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੁਸੀਂ ਅੱਜ ਤੁਹਾਡੇ ਚੋਂ ਕੋਈ ਸਾਥੀ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ, ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਹਾਂ, ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਤੁਸੀਂ ਬੜੇ ਸਹੀ ਟਾਈਮ ਦੇ ਉੱਤੇ ਫੈਸਲਾ ਕੀਤਾ ਸਾਡੇ ਨਾਲ ਸਾਡੀ ਟੀਮ ਚ ਰਲਣ ਦਾ। ਤੁਹਾਡਾ ਪਾਰਟੀ ਚ ਆਉਣ ਤੇ ਪੂਰਾ ਮਾਨ ਸਨਮਾਨ ਕਰਾਂਗੇ ਔਰ ਤੁਹਾਡਾ ਪਿੰਡ ਦਾ ਵਿਕਾਸ, ਤੁਹਾਡੇ ਕੋਲ ਪਰਿਵਾਰਾਂ ਦਾ ਕੰਮ, ਉਹ ਪੂਰਾ ਪਹਿਲ ਦੇ ਆਧਾਰ ਤੇ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਜੀਤ ਸਿੰਘ ਮੈਂਬਰ ਪੰਚਾਇਤ। ਆਈ ਜਾਓ ਨਾਲ ਨਾਲ। ਗੁਰਜੀਤ ਸਿੰਘ ਮੈਂਬਰ ਪੰਚਾਇਤ। ਹਰਦੀਪ ਸਿੰਘ ਡਾਕਟਰ। ਹਰਪ੍ਰੀਤ ਸਿੰਘ ਜੀ। ਹਰਪਾਲ ਸਿੰਘ ਭਾਲਾ ਜੀ। ਸੁਖਦੇਵ ਸਿੰਘ ਸੁੱਖਾ ਜੀ, ਸੋਖਾ ਜੀ। ਹਰਮਨਪ੍ਰੀਤ ਸਿੰਘ ਜੌਹਲ। ਇਧਰ ਆ ਹਰਮਨਪ੍ਰੀਤ ਸਿੰਘ ਜੌਹਲ ਕਾਕਾ। ਦਲੀਪ ਸਿੰਘ ਜੀ ਨੰਬਰਦਾਰ। ਬਲਵਿੰਦਰ ਸਿੰਘ ਬੱਬੀ। ਕੁੰਦਨ ਸਿੰਘ ਜੀ ਵਿਰਦੀ। ਦਲਵੀਰ ਸਿੰਘ ਜੀ ਜੌਹਲ। ਗੁਰਮੇਜ ਸਿੰਘ ਭੱਟੀ। ਸ਼ਮਸ਼ੇਰ ਸਿੰਘ ਜੀ। ਵੀਰ ਸਿੰਘ, ਬੁੱਧ ਸਿੰਘ ਜੀ, ਬੁੱਧ ਸਿੰਘ ਜੀ। ਰਵੀ ਗਿੱਲ ਜੀ, ਰਵੀ ਗਿੱਲ।
ਉੱਥੇ ਹੀ ਹੋ ਜਾ, ਉੱਥੇ ਹੀ।
ਪੁੰਨੂ ਸੰਧੂ। ਸਵਰਨਦੀਪ ਸਿੰਘ।
ਆ ਜਾਓ, ਆ ਜਾਓ।
ਸਵਰਨਦੀਪ ਸਿੰਘ। ਸੁਖਦੇਵ ਸਿੰਘ ਜੀ, ਸੁਖਦੇਵ ਸਿੰਘ ਜੀ। ਨਹੀਂ, ਇਹਨਾਂ ਲਿਖਾਇਆ ਕੋਈ ਆਪਣੇ ਲਵ ਨੇ, ਲਵ ਨੇ।
ਲਿਆ, ਦਲਵੀਰ ਸਿੰਘ ਜੌਹਲ ਬੋਲਿਆ।
ਵੀਰ ਸਿੰਘ ਬੁੱਧ ਸਿੰਘ ਆ ਬੋਲਿਆ।
ਵੀਰ ਸਿੰਘ ਬੁੱਧ ਸਿੰਘ ਬੋਲਿਆ। ਆ ਗਏ, ਆ ਵੇਖੋ, ਆ ਵੇਖੋ।
ਹਾਂਜੀ, ਆਓ ਜੀ।
ਸਰਪੰਚ ਵੀ ਬੋਲਿਆ
ਆਓ।
ਜੋ ਕਿਸੇ ਦਾ ਰਹਿ ਗਿਆ, ਤੁਸੀਂ ਬੋਲਦੇ, ਇੱਥੇ ਆ ਜਾਓ।
ਉਹ ਚੌਕੀ ਦਾ ਪਤਾ ਯਾਰ ਕਿ
ਵੀਰ ਸਿੰਘ ਸਰਪੰਚ ਜੀ, ਵੀਰ ਸਿੰਘ ਸਰਪੰਚ। ਆਓ ਜੀ, ਆਓ ਜੀ ਵੀਰ ਸਿੰਘ ਜੀ, ਤੁਹਾਡੀ ਤੇ ਸਾਡੀ ਗੱਲ ਆ। ਇਹ ਨਹੀਂ ਆ।
ਚਲੋ, ਚਲੋ ਜੀ, ਆ ਜਾਓ।